ਗਿਆਮੇ ਜੇ ਚੱਲੇ ਆਂ ਸਾਨੂੰ ਇਹਨਾਂ ਨੇ ਲਿਧਾਣੇ ਚੱਲੇ ਆ ਹਾਲੇ ਕੀ ਇਹਨਾਂ ਦਾ ਇਲਾਕਾ ਸਾਹਨੇਵਾਲ ਤੋਂ ਚੱਲ ਹੁੰਦਾ ਹੈ ਇਹ ਉੱਥੋਂ ਚੱਲ ਨਹੀਂ ਸਕਦੇ ਲਿਧਾਣੇ ਚੜ੍ਹ ਨਹੀਂ ਸਕਦੇ ਮਾਲੇ ਵਾਲੇ ਉੱਥੋਂ ਚੜ੍ਹ ਕੇ ਸਾਡੇ ਮਾਲ ਨੂੰ ਇੱਕ ਇੱਕ ਜੱਗ ਕੀਤੀ ਆ ਪੂਰਾ ਸ਼ਾਪ ਆਇਆ ਅਸੀਂ ਉਹਨੂੰ ਇੱਕ ਕਰ ਗਈ ਆ ਬਿੱਲ ਧਾਇਆ ਦੇਖੋ ਸਾਡਾ ਇੱਕ ਨੰਬਰ ਦਾ ਬਿੱਲ ਆ ਉਹ ਇੰਨੇ ਅਨਪੜ੍ਹ ਬੰਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਨਕਲੀ ਬਿੱਲ ਹੈ ਜੀ ਅੱਛਾ ਹੋਰ ਗੱਲ ਕਿਹੜੀ ਇਲੈਕਸ਼ਨ ਦੇ ਵਿੱਚ ਤੀਲੀਆਂ ਕੋਕੇ ਵੰਦੇ ਨਹੀਂ ਰੁਕੀ ਸ਼ਰਾਬ ਜਾਂ ਪੈਸਾ ਮੰਗ ਸਕਦੇ ਆ ਸਾਡੇ ਦੋਵਾਂ ਵਿੱਚ ਕੋਈ ਚੀਜ਼ ਨਹੀਂ ਸੀ ਨਾ ਗੋਲ ਸੀ ਨਾ ਟੀਲੀ ਆ ਪੈਸਾ ਸੀ ਨਾ ਡਰਗ ਸੀ ਇਹਨਾਂ ਸਾਨੂੰ ਬੜਾ ਰਾਤ ਬੇਡ ਕੀਤਾ ساری ਰਾਤ ਸਾਰੇ ਬੰਦੇ ਜਾਗਦੇ ਰਹੇ ਇੱਕ ਪਿਆਰਾ ਮੈਂਬਰ ਕਮੇਟੀ ਜਿਹੜੀ ਆ ਉਹ ਬਣੇਗੀ ਉਹ ਬਣਨ ਤੋਂ ਬਾਅਦ ਅਸੀਂ ਪੁੱਛ ਕਰਾਂਗੇ ਹਜ਼ਾਰਾਂ ਦੇ ਤਜ਼ਾਦ ਚ ਔਰ ਇਹਨਾਂ ਦਾ ਡੀਜੀਪੀ ਔਰ ਇਹਨਾਂ ਦਾ ਡੀਆਰਐਮ ਇਹਨਾਂ ਸਾਰੇ ਵੱਡੇ ਅਫਸਰਾਂ ਨੂੰ ਪਸਾਂਗੇ ਕਿ ਅਸੀਂ ਕੀ ਆ देखो आज गुरुद्वारा साहब के भाईचारे वालों एक मीटिंग की गई उस समस्या जो इन की है सामी है लेकिन आज जो मीटिंग की गई प्रेस कॉन्फ्रेंस गया है वो विशेष करके कुछ साडे भ्रा जबा साहब भी हैं ये जा रहे थे बरेली ਆਮ ਤੌਰ ਤੇ ਜੋ ਅੰਮ੍ਰਿਤਸਰ ਦੇ ਵਪਾਰਕਾਰ ਪੁਰਾਣੇ ਇਹਨਾਂ ਦਾ ਬਿਜ਼ਨਸ ਮੁੰਬਈ ਤੱਕ ਉਹਦਾ ਕਲਕੱਤਾ ਤੱਕ ਚੱਲਦਾ ਹੈ। ਇਹ ਯੂਪੀ ਜਾ ਰਹੇ ਸੀ, ਬਰੇਲੀ ਜਾ ਰਹੇ ਸੀ। ਰਾਹ ਦੇ ਵਿੱਚ ਦੇਖੋ ਉਸ ਜਾਣੇ ਤੋਂ ਕੋਈ ਮੁਕਬਰੀ ਹੋਈ ਹੈ। ਬਸ ਅੰਮਾਲੇ ਦੇ ਵਿੱਚ ਇਹਨਾਂ ਦਾ ਸਮਾਨ ਜੋ ਸੋਨਾ, ਚਾਂਦੀ ਕਾਣਾ ਸੀਗਾ ਉਹ ਕਾਰ ਲਿਆ ਗਿਆ। ਔਰ ਇਹਨਾਂ ਤੇ ਆਰਪੀਐਫ ਪਲੋਂ ਸ਼ਮਗਲਿੰਦ ਦਾ ਮਕਦਮਾ ਦਰਖਤ ਜੋ ਸੁਮਤ ਉਸਾਈ ਜੋ ਅਖਬਾਰ ਦੇ ਵਿੱਚ ਚਲਸਣੋ ਜੋ ਅਖਬਾਰ ਦੇ ਵਿੱਚ ਹੈ ਨਹੀਂ ਮੈਂ ਅਖਬਾਰ ਦੀ ਗੱਲ ਕਰਦਾ ਉਸ ਆਖਰੀ ਗੱਲ ਬਾਅਦ ਦੇ ਵਿੱਚ ਦਸਨੀ ਹੈ ਜੋ ਅਖਬਾਰ ਕਰ ਰਿਹਾ ਹੈ ਅਖਬਾਰ ਦੇ ਵਿੱਚ ਹੁਣ ਗੱਲ ਇਹ ਹੈ ਕਿ ਇਹ ਦੇਖਣਾ ਹੈ ਇੱਕੋ ਮਾਲ ਲੈ ਕੇ ਬਹੁਤ ਸਾਰੇ ਵਪਾਰੀ ਜਾਂਦੇ ਨੇ ਸੋਨਾ ਚਾਂਦੀ ਲੈ ਕੇ ਇਹ ਫਸਟ ਟਾਈਮ ਇਸ ਤਰ੍ਹਾਂ ਦਾ ਕੇਸ ਹੋਇਆ ਹੈ ਔਰ ਇਹਨਾਂ ਨੇ ਮੇਰੀ ਨੋਟਿਸ ਦੇ ਵਿੱਚ गल लिया खासकर सरदार बलविंद जी उन्होंने मेरे नाल गल की उन्होंने मैं यह कि अस एक मीटिंग रख रहे हैं इस मीटिंग के बुला रहे हैं बतौर एम एल ए भी बतौर भा भी तो मैं निजी तौर पर भी आया हाँ बतौर एम एल ए भी आया हाँ जो तो इन के खिलाफ मुकदमा दर्ज किया गया वो तो उस तरीके का हूँ असर लीगल एंगल तो एग्जामिन करेंगे इस चीज मैं इन भी कह कि एक नौ मैंबरी ग्यारह मैंबरी कमेटी कोई बना लो और जो कमेटी डिसाइड करेगी फरदर कोर्स ऑफ एक्शन कि आगे की साटजी की रखनी है अशी उस तरीके करा जो इन के खिलाफ मुकदमा बनाया गया है सा प्रयास रहेगा कि उस मुकदमे को कैंसिल करा यहाँ ना जो लाइन साफी हुई है उसकी भरपाई करनी ਨੰਬਰ 2 ਕੋਈ ਤੋਂ ਕਿਸੇ ਦੇ ਨਾਲ ਇਸ ਤਰੀਕੇ ਦਾ ਨਾ ਹੋਵੇ ਉਹਦੇ ਵਾਸਤੇ ਵੀ ਉਪਾਏ ਸੋਚਣਾ ਹੈ ਇੰਟੀਗ੍ਰੇਟੀ ਬਣਾਉਣੀ ਹੈ ਇਹ ਸਾਡਾ ਮਕਸਦ ਹੈ ਇਸ ਮੌਕੇ ਨੂੰ ਲੈ ਕੇ ਹਾਈ ਕਮਾਂਡ ਨਾਲ ਗੱਲ ਕੀਤੀ ਜਾਏਗੀ ਦੇਖੋ ਹਾਈ ਕਮਾਂਡ ਦੇ ਨਾਲ ਵੀ ਗੱਲ ਕੀਤੀ ਜਾਊਗੀ ਜਿਹੜੇ ਆਰਪੀਐਫ ਦੇ ਆਫੀਸਰਸ ਨੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਜਾਊਗੀ ਕਿਉਂਕਿ ਦੇਖੋ ਆਰਪੀਐਫ ਦਾ ਮਕਸਦ ਕੁਝ ਹੋਰ ਹੁੰਦਾ ਹੈ ਚਾਰਟਰ ਆਫ ਡਿਊਟੀ ਜਿਹੜੀ ਹੁੰਦੀ ਹੈ ਨਾ ਉਹ ਕੁਝ ਹੋਰ ਹੁੰਦੀ ਹੈ मेनली वो जो रेलवे की प्रॉपर्टी हूँ है उसकी सुरक्षा वास्ते हूँ ने जेकर कोई मेजर क्राइम हूँ है वो तो चलो कर सकते हैं अदरवाइज इस तरह की कार्रवाई करई उन्हों का जो चार्टर ऑफ ड्यूटी है वो हूँ नहीं है उन्होंने क्यों किया किस तरीके सारा असर स्टडी करा और हायर लेवल पर असी गल करे गल करके भी इंसाफ दिला है और

ਇਹ ਜਿਹੜੀਆਂ ਅੱਜ ਤੋਂ 10 ਸਾਲ ਪਹਿਲਾਂ ਵੀ ਇਹੋ ਹੀ ਮੁਸ਼ਕਲ ਆਈਆਂ ਸੀ ਮੈਂ ਕੋਵਰ ਸਾਹਿਬ ਦੀ ਨੋਟਿਸ ਵਿੱਚ ਲੈਣਾ ਚਾਹੁੰਦਾ ਵਾਂ ਕਿ ਇਹ ਉਹਨਾਂ ਨੇ ਉਸ ਵੇਲੇ ਸਾਡੇ ਬਲਾਦਰੀ ਕੋਲ ਮਾਫੀ ਵੀ ਮੰਗੀ ਤੇ ਉਹ ਸਬੰਧਿਆ ਨੂੰ ਆਪਣੀ ਨੌਕਰੀ ਤੋਂ ਹੱਥ ਵੀ ਧੋਣਾ ਪਿਆ ਪਰ ਉਹ ਟਾਈਮ ਇਹਨਾਂ ਨੂੰ ਭੁੱਲ ਗਿਆ ਅਫਸਰਾਂ ਨੂੰ ਕਿ ਇਹ ਬਲਾਦਰੀ ਅੱਜ ਅਹੀ ਇੱਥੇ ਬੈਠੇ ਇੱਕ ਅਲਾਨ ਕਰਦੇ ਆ ਇਸ ਭਰਾ ਨਾਲ ਜਿੰਨੇ ਮੇਰੇ ਫੋਮ ਨਾਲ ਇਹਨਾਂ ਨੇ ਧੱਕਾ ਕੀਤਾ ਉਹ ਅਮਸਰਾਂ ਨੂੰ ਇੰਨੀ ਵੀ ਨੌਲੇਜ 7 ਟੈਂਚ ਦਾ ਮਾਲ ਜਿਹਦਾ 6 ਕਿਲੋ ਦਾ ਮਾਲ ਦਾ 250 ਗ੍ਰਾਮ ਸੋਨਾ ਜਾਂ 300 ਗ੍ਰਾਮ ਸੋਨਾ ਨਹੀਂ ਬੰਦਾ ਉਹਨਾਂ ਨੂੰ 4 ਦਿਨ ਹਰਾਸਮੈਂਟ ਕੀਤਾ ਵਾ ਇਹਦਾ ਮਤਲ ਉਹ ਧੱਕੇਸ਼ਾਹੀ ਕਰਨ ਨੂੰ ਮਗਰ ਤਿਆਰ ਨਹੀਂ ਉਤੇ ਇਹ ਸਾਰੇ ਰਲ ਕੇ ਆਪਣਾ ਕੋਵਰ ਸਭ ਨੀਨਾ ਬੰਨਾ ਚਾਹੁੰਦੇ ਆ ਇਹਨਾਂ ਦੇ ਦਬਾਅ ਬਾਗੇ ਇੱਕ 7 ਟੈਂਚ ਦਾ ਮਾਲ ਮਾਰਾ ਬੰਦਾ ਆਪਰਾ ਬਣਾਗੇ ਰਾਤ ਦਿਨ ਨੀਂਨਾ ਪਰ ਬੰਨਾਂਦਾ ਵਾ ਤੂੰ ਵੇਚਣ ਵਾਸਤੇ ਜਾਵਾਗਾ ਮੈਂ ਆਪਣੇ ਬਾਲ ਬੱਚੇ ਵਾਸਤੇ ਕੋਈ ਨਾ ਕੋ ਕਮਾ ਕੇ ਲਿਆਵਾਂਗਾ ਉਹਨੂੰ ਵੀ ਮਾਲ 7 ਟਾਈਂ ਦਾ ਮਤਲਬ 7 ਕਿਲੋ ਮਾਲ ਮਗਰ 300 ਗ੍ਰਾਮ ਸੋਨਾ ਬੰਨਦਾ ਵਾ ਉਹਦੇ ਚੋ ਰੋਟੀ ਰੋਜੀ ਉਹਨੇ ਕਮਾ ਕੇ ਲੈਣੀ ਏ ਉਹ ਮੁੰਡਿਆਂ ਨੂੰ 4 ਦਿਨ ਹਸਪਟਲ ਉੱਥੇ ਬਾਈ ਰੱਖਿਆ ਉਹਨਾਂ ਦਾ ਨਾਸ ਮਾਰ ਗਿਆ ਉਹਦਾ 7 ਕਿਲੋ ਸੋਨਾ ਬਣਾਤਾ ਤੇ ਅਫਸਰ ਨੇ ਜਾਂ ਮਤਬੁੱਦੀ ਨੇ ਇਹਨਾਂ ਨੂੰ ਪਤਾ ਹੀ ਨਹੀਂ ਆ ਸੋਨਾ ਹੈ ਜਾਂ ਮਗੀ ਉਹ ਮਰੀ ਆਰ ਡਿਵੀਜ਼ਨ ਮਾਲ ਆ ਆਡਾ ਵੀਰ ਨੂੰ ਹਾਂਜੀ ਧੰਨਵਾਦ ਆਡਾ ਵੀਰ ਨੂੰ ਇੰਨਾ ਕੁ ਧੱਕਾ ਕੀਤਾ ਇਹ ਆਪਣਾ ਮਾਲ ਕਿਸੇ ਦਾ ਇੰਨਾ ਮਾਲ ਆਪਰੇ ਕੋ ਨਹੀਂ ਹੁੰਦਾ ਸਾਰੇ ਭਰਾਵਾਂ ਦਾ ਸੀ ਰਲ ਮਿਲ ਕੇ ਮਾਲ ਇੱਕ ਇਕੱਠਾ ਕਰਕੇ ਇਹ ਵੀਰ ਵੇਚਣ ਜਾਂਦਾ ਵਾ ਇਹਦੇ ਵਿੱਚ ਅਸੀਂ 25 ਜਾਂ 20 ਜਣੇ ਰੋਟੀ ਖਾਂਦੇ ਆ ਰੋਟੀ ਕਮਾਉਂਦੇ ਆ ਕਾਰੀਗਰ ਹੁੰਦੇ ਆ ਕੋਈ ਪਾਲਿਸ਼ ਕਰਦਾ ਕੋਈ ਛਲਾਈ ਕਰਦਾ ਕੋਈ ਬਨਾਨ ਵਾਲਾ ਕਰਦਾ ਉਹਦੇ ਵਿੱਚ ਸਾਰਿਆਂ ਦੇ ਮੂੰਹ 'ਚ ਰੋਟੀ ਖਾਣ ਵਾਸਤੇ ਉਹ ਅਫਸਰ ਦਾ ਕਦੀ ਕਿਤੇ ਪਲਾ ਨਹੀਂ ਹੋਣਾ ਜਿਨੇ ਇਹ ਕਰਮ ਕੀਤਾ ਵਾ ਇਹ ਸਾਰਿਆਂ ਨੂੰ ਅੱਜ ਦਲੀ ਆਤਮਾ ਦੀ ਰੋਹੀ ਏ ਉਸ ਅਫਸਰ ਵਾਸਤੇ ਉਹਨਾਂ ਨੂੰ ਸਾਰੀ ਕੌਮ ਦੀ ਬਦਦਵਾ ਲੱਗੇਗੀ ਜਿਨਾਂ ਨੇ ਇਹ ਨਜਾਇਜ਼ ਕੰਮ ਕੀਤੇ ਆ ਤੇ ਅਸੀਂ ਅੱਜ ਸੋਨੇ ਨੂੰ ਇਹ ਕਹਿੰਦੇ ਨੇ ਸਮਗਲੇ ਆ ਸ਼ੁਕਰ ਕਰੋ ਇਹਨੂੰ ਕਿਤੇ ਸਮੈਗ ਨਹੀਂ ਕਹਿੰਦਾ ਉਹ ਭੈਸ ਕੇ ਬੀਂ ਬਜਾਉਣ ਵਾਲਾ ਕੰਮ ਆ ਜਿੰਨਾਂ ਨੂੰ ਪਤਾ ਹੀ ਨਹੀਂ ਸਮਗਲਨ ਮਾਰ ਕੀ ਹੁੰਦਾ ਵਾ ਤੇ ਜੇਵਰ ਕੀ ਹੁੰਦਾ ਵਾ ਯਾਰ ਪਿੱਛੇ ਵੀ ਇਹ ਗੱਲ ਇੱਕ ਆਕੀ ਸੀ ਕੀ ਸਹੀ ਸੋਨੇ ਦਾ ਨਾ ਇੱਕ ਸੋਨਾ ਹੀ ਵੇਚਣ ਜਾਣਾ ਸੋਨਾ ਵੇਚਦੇ ਸਮੈਗ ਨਹੀਂ ਵੇਚਦੇ ਜਿੰਨਾਂ ਨੂੰ ਫੜ ਕੇ 4-4 ਦਿਨ ਉੱਥੇ ਰੋਲਦਾ ਚੰਗੇ ਭਰੇ ਮੌਦ ਵਰ ਸਾਡੇ ਉਧੇਦਾਰ ਮਖੀ ਪਰਦਾਨ ਜਿੰਨਾਂ ਦਾ ਇੱਕ ਨਹੀਂ ਸੁਣੀ ਗਈ ਉਹਨਾਂ ਦਾ ਸਭ ਕੁਝ ਕਾਗਜ਼ ਤੇ ਵਾਊਚਰ ਹੁੰਦਿਆ ਤੇ ਕਰੀ ਇਹਨਾਂ ਨੇ ਇਹੋ ਜੀ ਮੰਗੀ ਹਮਿੰਸ਼ਰੀ ਏ ਜਿਵੇਂ ਸਾਡੇ ਬੰਦੇ ਨੂੰ ਇੱਕ 15 ਦਿਨਾਂ ਦੇ ਇਹ ਤੋਂ 35 ਬੰਦੇ ਇਹਨਾਂ ਨੇ ਰੋਲਦੇ ਆ ਰੋਲੇ ਉਹ ਬੰਦੇ 100 ਬੰਦੇ ਨੂੰ ਕੰਮ ਦਿੰਦੇ ਆ 100 ਪਰਿਵਾਰ ਚੱਲਦਾ ਵਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਸਾਰਾ ਪਰਿਵਾਰ ਮਹੀ ਨਾਸ ਵਾਜੇਗਾ ਘਰਾਂ ਦੇ ਕਰਮ ਕੀ ਬਰਬਾਦ ਹੋ ਗਏ ਮਰ ਗੋਏਗੇ ਕਿੰਨਾ ਦੱਸਣਾ ਹੈ ਕਿੰਨੇ ਮੈਂ ਪਾਰੀਏ ਡੋਡਰੋਂ ਮਾਰ ਲੈ ਕੇ ਬਈ 2 ਦਿਨਾਂ 'ਚ ਅੰਮ੍ਰਿਤ ਦੇ ਇਹਨਾਂ ਨੇ ਇੰਨਾ ਕੋ 20 ਬੰਦੇ ਇੱਕ ਮਹੀਨ 10 ਤੋਂ 12 ਦਿਨਾਂ 'ਚ ਇਹਨਾਂ ਨੇ ਬੰਦੀ ਨਾਸ ਮਾਰਤਾ ਵਾ ਇਹ ਕਾਰੋਬਾਰ ਅੱਧੇ ਅੰਮ੍ਰਿਤਸਰ ਦਾ ਚੱਲੇਗਾ ਅੱਗੇ ਹੀ ਕਾਰੋਬਾਰ ਇਸ ਮਗੀ ਸਾਡੀ ਇੱਚ ਲੈਣ ਜੀ ਹੈਗਾ ਕਾਰੋਬਾਰ ਕਾਰੀਗਰ ਨਾ ਕੰਮ ਕਰਦੇ ਐਹੋ ਜਿਹਾ ਧੱਕਾਸ਼ਾਹੀ ਕਰਨ ਨਾਲ ਸਾਡੇ ਮੁੰਡੇ ਸਾਡੇ ਕਾਰੀਗਰ ਹੱਥ ਦਸਤੀ ਮੈਂ ਕਹਿੰਦਾ ਪਿਆ ਆਡੋ ਚਲਾਨ ਦੇ ਮਗੀ ਅਜ ਮਜਬੂਰ ਹੋਏ ਨੇ ਆਡੋ ਚਲਾ ਰਹੇ ਆ 10000 ਰੁਪਇਆ ਮੋਲਾਂ ਚ ਕੰਮ ਕਰਦੇ ਆ ਜਿੰਨਾ ਇਹਨਾਂ ਦਾ ਐਸੇ ਕਰਨ ਇੱਕ ਦੇ ਜਿੱਦਾਂ ਇਹਨਾਂ ਨੇ ਬਾਲ ਖਿਲਾ ਲਿਆ ਔਰ ਮਗੀ ਖਬਰਾਂ ਚ ਅਸੀਂ ਇਹ ਕਹਿੰਦੇ ਆ ਕਿ ਚੋਰਾਂ ਠੱਗਾਂ ਨੂੰ ਇਹਨਾਂ ਨੇ ਮਕੀ ਕਹਿਤਾ ਕਿ ਇਹਨਾਂ ਲੋਕਾਂ ਦਾ maal ਜਾਂਦੇ ਆ ਇਹਨਾਂ ਨੂੰ ਹੁਣ ਤਾਕੂ ਵੀ ਪਹਿਨਗੇ ਇਹ ਮਕੀ ਸਰਕਾਰ ਦਾ ਕੰਮ ਹੈ ਕਿ ਜੇ ਸੌਲੰਕਰ ਦਾ maal ਕਿਸੇ ਫਰਿਆ ਉਹਨੂੰ ਸੈਰ ਤੇ ਲੈ ਕੇ ਆਮ ਨਾਲ ਪਹਿਲਾਂ ਵੇਖਣ ਇਹ ਕੋਈ ਸਮਗਲ ਦਾ maal ਨਹੀਂ ਇਹ ਕੋਈ ਚੋਰੀ ਦਾ maal ਨਹੀਂ ਇਹ ਕੋਈ ਸਮਹਿਗ ਦਾ maal ਨਹੀਂ ਇਹ ਕਾਰੀਗਰੀ ਮਿਹਨਤ ਦਾ maal ਆ ਆ ਜਾਣੇ ਕੋ ਕਾਗਜ਼ ਪੀ ਲੈ ਸਾਰੇ ਪਿੰਲ ਕਾਗਜ਼ ਲੈ ਕੇ ਜਾਂਦੇ ਆ ਤੁਹਾਨੂੰ ਕਿਹਾ ਨਾ ਬੈਸ ਕੇ ਬੀਨ ਵਜਾਉਂਦਾ ਕੋਈ ਕੰਮ ਨਹੀਂ ਜਿੰਨਾਂ ਨੂੰ ਸੋਨੇ ਦੇ ਆੜ ਦੀ ਵੀ ਦਾ ਮਾਲ ਨਹੀਂ ਪਤਾ ਉਹਨਾਂ ਨੂੰ ਬਿੱਲਾਂ ਦਾ ਤਾਕਤਾਂ ਕੀ ਪਤਾ ਅੱਜ ਮੀਟਿੰਗ ਸਾਡਾ ਮੋਟਰਸੰਦੀ ਬਣਾਈ ਗਈ ਹੈ ਮੀਟਿੰਗ ਦੇ ਵਿੱਚ ਵੀ ਸਾਰੇ ਕੋਰਡਨਰ ਨੇ ਜਵਾਬ ਦਿੱਤੇ ਜਿਹਨੇ ਸਾਰਾ ਜਵਾਬ ਦੇਣਾ ਅਸੀਂ ਇਹਦੇ ਵਾਸਤੇ 11 ਮੈਂਬਰੀ ਆਪਣੀ ਕਮੇਟੀ ਬਣਾ ਕੇ ਹਰ ਮੈਂਬਰ ਨੂੰ ਇੱਕ ਪੂਰਾ ਮਗੀ ਚੇਤਾਵਨੀ ਦਵਾਂਗੇ ਜੀ ਆਪੋ ਆਪਰਾਸ ਕਰ ਤੋਂ ਘੜ 100 100 ਬੰਦਾ ਨਾਲ ਜੋੜੋ ਇਹ ਮੇਰੇ ਭਰਾ ਇੱਕ ਚੰਚਲ ਸਿੰਘ ਜੀ ਅਗਲੇ ਜੰਦਰ ਤੋਂ ਉਹਨਾਂ ਕੋ ਦੋ ਗੁੱਲੋਂ ਮਾਲ ਲੈ ਗਿਆ ਜਦ ਕਿ ਇਹ ਹੋਰੰਜ ਵੀ ਆਪਣਾ ਇੱਕ ਨੰਬਰ ਦਾ ਮਾਲ ਵੇਚ ਰਿਹਾ ਇੱਕ ਨੰਬਰ ਦਾ ਕੰਮ ਕਰਦਿਆ ਵਾਊਚਰ ਪੇਪਰ ਇਹਨਾਂ ਕੋ ਸਾਰਾ ਕੁਝ ਹੀ ਫੇਰ ਵੀ ਇਹਨਾਂ ਦਾ ਮਾਲ ਜ਼ਬਤ ਕਰ ਲਿਆ ਅੱਜ ਤੱਕ ਇਹਨਾਂ ਨਾਲ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ ਹਾਂ ਅਦੇ ਮਗੀ ਕਸ਼ਮੀਰ ਸਿੰਘ ਰਾਜਪੂਤ ਜੀ ਸਾਰੀ ਗੱਲਬਾਤ ਅਸੀਂ ਇਹਦਾ ਇਹ ਨੈ ਉਹ ਜੀ ਸਾਰਾ ਮਦਦ ਨਾਮ ਕਰਾਉਣਾ ਪੰਜਾਬ ਦਾ ਔਰ ਐਕਸਕਲਡ ਵੀ ਅਸੀਂ ਸਾਰੇ ਚੌਂਕ ਟਾਲੀ ਵਾਲੇ ਇੱਕ ਬਹੁਤ ਵੱਡੀ ਇੱਕ ਸਾਡੀ ਸੰਸਥਾ ਵੀ ਆ ਇੱਕ ਭਰਾਵੀ ਵੀ ਆ ਜਿਹੜੀ ਕਿ ਉਹਦੇ ਚ ਇਹ ਨਹੀਂ ਕਿ ਇਕੱਲੇ ਸੁਣ ਰਹੀ ਆ ਗਾਮ ਗੜੀਏ ਹੋਰ ਵੀ ਬਰਾਦਰੀਆਂ ਨੇ ਉਹ ਸਾਰੇ ਇਸ ਕੰਮ ਨਾਲ ਜੁੜੇ ਨੇ ਸਭ ਰੋਜੀ ਰੋਟੀ ਖਾਂਦੇ ਨੇ ਅਸੀਂ ਇਤੋਂ ਜਦੋਂ ਚੱਲਦੇ ਆ ਆਰ ਪੀ ਆਫ ਦਾ ਮਤਲਬ ਹੈ ਰੇਲਵੇ ਪ੍ਰੋਪਰਟੀ ਫੋਰਸ ਉਹਦੀ ਰੱਖਿਆ ਕਰਨੀ ਨਾ ਕਿ ਸਾਡਾ ਮਾਲ ਖਲਵਾਉਂਦਾ ਉਹਨਾਂ ਦਾ ਕੋਈ ਹੱਕ ਬੰਦਾ ਹੀ ਨਹੀਂ ਕੋਈ ਕਾਇਦਾ ਕਾਨੂੰਨੀ ਅਗਰ ਤੁਸੀਂ ਰੇਲਵੇ ਦਾ ਕਾਨੂੰਨ ਕੱਢ ਕੇ ਵੇਖੋਗੇ ਤਾਂ ਉਹ ਚ ਆਰ ਪੀ ਆਫ ਦਾ ਮਤਲਬ ਸਮਝੋ ਇਹ ਕਿਸੇ ਬੰਦੇ ਨੂੰ ਤੰਗ ਕਰ ਸਕਦੇ ਆ ਨਹੀਂ ਕਰ ਸਕਦੇ ਪੰਜਾਬ ਵਿੱਚ ਅਸੀਂ ਚੱਲੇ ਆਂ ਸਾਨੂੰ ਇਹਨਾਂ ਨੇ ਲਿਜਾਣੇ ਚੱਲੇ ਆ ਹਾਲੇ ਕੀ ਇਹਨਾਂ ਦਾ ਇਲਾਕਾ ਸਾਹਨੇ ਮਾਲ ਦਾ ਚੱਲ ਹੁੰਦਾ ਇਹ ਉੱਥੋਂ ਚੱਲ ਹੀ ਨਹੀਂ ਸਕਦੇ ਲਿਜਾਣੇ ਚੜ੍ਹ ਹੀ ਨਹੀਂ ਸਕਦੇ ਮਾਲੇ ਵਾਲੇ ਉੱਥੋਂ ਚੜ੍ਹ ਕੇ ਸਾਡੇ ਮਾਲ ਨੂੰ ਇੱਕ ਇੱਕ ਚੈੱਕ ਕੀਤੀ ਆ ਪੂਰਾ ਸ਼ਟਾਫ ਆਇਆ ਅਸੀਂ ਉਹਨੂੰ ਇੱਕ ਕਰ ਗਈ ਆ ਬਿੱਲ ਦਿਖਾਇਆ ਦੇਖੋ ਸਾਡਾ ਇੱਕ ਨੰਬਰ ਦਾ ਬਿੱਲ ਆ ਉਹ ਇੰਨੇ ਅਨਪੜ੍ਹ ਬੰਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਨਹੀਂ ਨਕਲੀ ਬਿੱਲ ਹੈ ਜੀ ਕੀ ਉਹਨਾਂ ਨੇ ਸਾਨੂੰ ਲੈ ਗਏ ਰਾਤ ਦੇ 11 ਵਜੇ ਸਾਨੂੰ ਉੱਥੇ ਉਹਨਾਂ ਨੇ ਮਾਲੇਤ ਆ ਰਿਹਾ ਆ ਮਾਲੇਤ ਆਣ ਤੋਂ ਬਾਅਦ ਉਹਨਾਂ ਨੇ ਮਾਲ ਖੋਲਤਾ ਔਰ ਮਾਲ ਖੋਲ ਕੇ ਉਹਦੇ ਵਿੱਚ ਮੇਰੇ ਆ ਸਾਥੀ ਬੈਠੇ ਨੇ ਅੱचार ਪੰਜ ਬੰਦੇ ਨੇ ਉਹਨਾਂ ਚਾਰ ਪੰਜ ਇਹ ਨੇ ਹੋਰ 6 7 8 10 ਬੰਦੇ ਸੀ ਉਹਨਾਂ ਦਾ ਮਾਲ ਵਧੇ ਲਦਾ ਇਹਦੇ ਚ ਨਾ ਪਰਸੈਂਟੇਜ ਹੁੰਦੀ ਆ ਕੋ 40 ਇੰਚ ਦਾ ਮਾਲ ਕੋ 50 ਦਾ ਕੋ 60 ਦਾ ਹਾਂ ਉਹਨੂੰ ਕੀ ਕੀਤਾ ਨਾ ਵਜਿ ਕੀਤਾ ਔਰ ਇਸ ਤਰ੍ਹਾਂ ਕਰਤਾ ਵੀ ਸਾਰਾ ਸੋਨਾ ਸਾਰਾ ਸੋਨਾ ਨਗਾ ਸਫੇਦ ਵਜਨ ਸਫੇਦ ਇਹ ਨਹੀਂ ਪਤਾ ਵੀ ਇਹਨਾਂ ਨੂੰ ਇੰਨੀ ਸਮਝ ਨਹੀਂ ਪਰਸਨ ਨਹੀਂ ਕੀ ਪਹਿਲੀ ਗੱਲ ਤੇ ਇਹਨਾਂ ਦਾ ਹੱਕ ਹੀ ਨਹੀਂ ਮੰਦਾ ਕਿ ਸਾਡੇ ਮਾਲ ਨੂੰ ਹੱਥ ਨਹੀਂ ਲਾ ਸਕਦੇ ਸਵੇਰ ਤੱਕ ਇਹਨਾਂ ਨੇ ਕੀ ਕੀਤਾ ਆਈਜੀ ਸਾਹਿਬ ਆਏ ਉਹਨਾਂ ਨੇ ਵੀ ਪੁੱਛਿਆ ਸਾਨੂੰ ਮੈਂ ਜੀ ਸਾਹਿਬ ਨੂੰ ਕਿਹਾ ਮੇਰੀ ਗੱਲ ਸੁਣੋ ਅਸੀਂ ਇੱਕ ਨੰਬਰ ਦਾ ਬਿੱਲ ਲੈ ਕੇ ਚੱਲੇ ਆ ਉਹ ਲੇਟ ਇਲੈਕਸ਼ਨ ਹਨ ਇਲੈਕਸ਼ਨ ਦੇ ਵਿੱਚ ਜਦ ਅਸੀਂ ਹਾਰਨ ਯੁਕਰੇ ਹੋਈਏ ਅੱਛਾ ਹੋਰ ਗੱਲ ਹੈ ਜਿਹੜੀ ਇਲੈਕਸ਼ਨ ਦੇ ਵਿੱਚ ਟੀਲੀਆਂ ਕੋਕੇ ਵੰਦੇ ਨਹੀਂ ਰੁਕੀ ਸ਼ਰਾਬ ਜਾਂ ਪੈਸਾ ਮੰਗ ਸਕਦੇ ਆ ਸਾਡੇ ਦੇ ਦੋਵੇਂ ਵਿੱਚ ਕੋਈ ਚੀਜ਼ ਨਹੀਂ ਸੀ ਨਾ ਕੋਲ ਸੀ ਨਾ ਟੀਲੀ ਆਪਣਾ ਪੈਸਾ ਸੀ ਨਾ ਡਰਗ ਸੀ ਇਹਨਾਂ ਸਾਨੂੰ ਬੜਾ ਰਾਸ ਕੀਤਾ ਸਾਰੀ ਰਾਤ ਇਹ ਸਾਰੇ ਬੰਦੇ ਜਾਗਦੇ ਰਹੇ ਇਹ ਭਾਈ ਸਾਹਿਬ ਹੋ ਰਹੇ ਬਿਲਕੁਲ ਔਰ ਜਿਹੜੇ ਆਪਣਾ ਇੱਕ ਬਾਸ ਹੰਦ ਲੜ ਗਏ ਸਾਰੇ ਹਾਂ ਤੁਸੀਂ ਸਾਰੇ ਬੰਦਿਆਂ ਨੂੰ ਇਹਨਾਂ ਨੇ ਬਹੁਤ ਰਾਸ ਕੀਤਾ ਸਵੇਰੇ ਇਨਕਮ ਟੈਕਸ ਨੂੰ ਸ਼ੇਅਰ ਦੇਤਾ ਉਹ ਆਂ ਦੀ ਕਿਰਪਾ ਸਾਡੇ ਕੋਲ ਨੰਬਰ 1 ਦਾ ਮਾਲ ਆ ਉਹਨਾਂ ਨੇ ਚਲੋ ਜਦੋਂ ਬੰਦਾ ਪੈ ਜਾਂਦਾ ਅਸੀਂ ਉਹਦਾ ਇਨਕੋਟੈਕਸ਼ਨ ਨਾਲ ਕੁਝ ਨਹੀਂ ਕਹਿੰਦੇ ਉਹਨਾਂ ਦਾ ਫਰਜ ਹੈ ਲੇਕਿਨ ਆਰਪੀਐਫ ਦਾ ਕੀ ਮਤਲਬ ਬੰਦਾ ਸਾਡੇ ਵਪਾਰੀਆਂ ਨੂੰ ਤੰਗ ਕਰਨ ਦਾ ਔਰ ਅੰਮਰਸਾ ਤੋਂ ਚੱਲੂ ਹੋ ਗਏ ਨੇ ਕਿਹਨਾ ਕੀ ਸੀ ਕਿ ਅਚਨਾਂ ਮਾਰਿਆ ਆਏ ਨੇ ਕਿ ਹੁਣ ਆਪਾਂ ਨਾ ਪੜਾਇਆ ਵੀ ਇਲੈਕਸ਼ਨ ਲੇਕਿਨ ਅਸੀਂ ਗਾਂ ਜਾ ਰਹੇ ਹਾਂ ਅਸੀਂ ਉਥੋਂ ਤੱਕ ਨਹੀਂ ਗਾਦੀ ਟਿਕੜਾ ਕਲੀਅਰ ਆਮ ਨੂੰ ਕੋਈ ਅਸੀਂ ਇੱਕ ਕਰ ਕੁਸਟ ਕਰਦੇ ਹਾਂ ਕਿ ਰੇਲਵੇ ਪ੍ਰੋਪਰਟੀ ਫੋਰਸ ਇਹ ਦੇਖੋ ਕਿੰਨੇ ਟਿਕਟਾਂ ਕਰਦੇ ਬੰਦਿਆਂ ਦੀ ਇਹਨਾਂ ਨੇ ਖਰਾਬ ਕੀਤੀਆਂ ਨੇ ਇਹ ਰੇਲਵੇ ਦਾ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਹੈ ਇਹ ਡੀਆਰਐਮ ਸਾਹਿਬ ਨੂੰ ਇਹ ਚ ਇਹ ਤੁਸੀਂ ਕਿਸ ਆਧਾਰ ਆਰਪੀਐਫ ਨੂੰ ਆਪਣਾ ਘਾਟੇ ਜਾਏਗੀ ਰੇਲਵੇ ਤੋਂ ਵਪਾਰੀ ਜਾ ਰਿਹਾ 90% ਵਪਾਰੀ ਗੱਡੀਆਂ ਜਾਂਦਾ ਉਹਦੇ ਵਿੱਚ ਲਿਖਣ ਵਾਲੇ ਦੀ ਗੱਲ ਕਰੋ ਪੈ ਪੱਤਰਕਾਰਾਂ ਨੂੰ ਕਹਿਣਾ ਚਾਹਣਾ ਇਹ ਕੁਮਰਜੀ ਨੇ ਕਹਿਣਾ ਜਿਹੜੀ ਗੱਲ ਉਹਨਾਂ ਸਾਡੇ ਤੇ ਸਮਗਲੇ ਦਾ ਕੇਸ ਨਹੀਂ ਪਾਇਆ ਉਹਨਾਂ ਨੂੰ ਗਲਤ ਪਈ ਵੀ ਹੈ ਉਹਨਾਂ ਨੇ ਲਿਖਿਆ ਕਿ ਪਸਕਰੀ ਹੋ ਰਹੀ ਹੈ ਦਫਾ ਲਈ 146 ਕਿਸਾਨਾਂ ਬਤਵਿੱਦੀ ਕੀਤੀ ਆ ਆਰਪੀਐਫ ਉਹਦਾ ਲਾ ਨਹੀਂ ਸਕਦੀ 146 ਦਫਾ ਦਾ ਮਤਲਬ ਇਹ ਆ ਵੀ ਇਹ ਸਾਨੂੰ ਉਹ ਤਾਂ ਲਾ ਨਹੀਂ ਸਕਦੇ ਉਹ ਕਰਕੇ ਵੀ ਸਾਡਾ ਵਾਪਸ ਪਲੇ ਨਹੀਂ ਨੂੰ ਲਾ ਲਿਆ ਅਸ ਕੀ ਦਾ ਦੇਸ਼ ਕੋਈ ਨਹੀਂ ਹੈਗਾ ਲੇਕਿਨ ਉਹਨਾਂ ਜਿਹੜੇ ਪੱਤਖੰਦ ਲਿਖਿਆ ਸੀ ਉਹਦੇ ਉਹਦਾ ਹੀ ਜਵਾ ਮੰਗਾਂਗੇ ਇਹ ਆਰਪੀਐਫ ਨੂੰ ਲਿਖਿਆ ਜਾਂ ਉਹਨਾਂ ਲਿਖਿਆ ਇਹ ਤਸਕਰੀ ਹੋ ਰਹੀ ਅਸੀਂ ਇਹ ਮਾਲ ਵੇਚਦੇ ਆ ਅਖਬਾਰ 'ਚ ਲਿਖਿਆ ਹਾਂਜੀ ਅਖਬਾਰ 'ਚ ਲਿਖਿਆ ਪਰਚਾ ਦੰਝ ਨਹੀਂ ਹੋਇਆ ਕਿੰਨੇ ਤੱਕ ਤਸਕਰੀ ਗਈ ਹੈ ਹਾਂ ਇਹ ਗੱਲ ਹੈ ਸੋ ਅਸੀਂ ਸਾਰਿਆਂ ਨੇ ਇੱਥੇ ਹਰ ਨਾਲ ਮਿਲ ਕੇ ਇੱਕ ਮੀਟਿੰਗ ਕੀਤੀ ਆ ਔਰ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਾਡੇ ਦੋ ਧੜੇ ਵੀ ਸੁਣ ਕਰ ਸਕਦੇ ਲੇਕਿਨ ਐਸੇ ਸਾਰੇ ਇਕੱਠੇ ਆ ਅਸ਼ਵੀਰ ਸਿੰਘ ਜੀ ਨੇ ਸਾਡੇ ਸੌਣ ਕਾ ਦੇ ਜਸਪਾਲ ਜੀ ਧੌਣ ਜੀ ਨੇ ਅਰਵੀ ਜੀ ਨੇ ਅਨਾਮੇਸ਼ਾ ਜੀ ਨੇ ਮੁਖਤਾਰ ਸਿੰਘ ਸਾਰੇ ਅਸੀਂ ਰਲ ਮਿਲ ਕੇ ਕਿਉਂਕਿ ਇਹ ਮਸਲਾ ਹੈ ਗੱਲ ਰੋਟੀ ਲੋਜੀ ਦਾ ਇਸ ਲਈ ਸਰੋਪੇ ਨਹੀਂ ਕਿ ਇਹਨੂੰ ਪੋਣੇ ਜਾ ਕੇ ਰੈਲੀ ਨਹੀਂ ਲੜਨੀ ਨਾ ਇਲੈਕਸ਼ਨ ਨਹੀਂ ਲੜਨੀ ਇੱਕ 11 ਮੈਂਬਰੀ ਕਮੇਟੀ ਜਿਹੜੀ ਆ ਉਹ ਬਣੇਗੀ ਉਹ ਬਣਨ ਤੋਂ ਬਾਅਦ ਅਸੀਂ ਪੁੱਛ ਕਰਾਂਗੇ ਹਜ਼ਾਰਾਂ ਦੇ ਤਜ਼ਾਦ ਚ ਔਰ ਇਹਨਾਂ ਦਾ ਡੀਜੀਪੀ ਔਰ ਇਹਨਾਂ ਦਾ ਡੀਆਰਐਮ ਇਹਨਾਂ ਸਾਰੇ ਵੱਡੇ ਅਫਸਰਾਂ ਨੂੰ ਪਸਾਂਗੇ ਕਿ ਅਸੀਂ ਕੀ ਆ ਅਸੀਂ ਸਭ ਤੋਂ ਜ਼ਿਆਦਾ ਟੈਕਸ ਦਿੰਨੇ ਆ ਜੀ ਆਇਆਂ ਨੂੰ ਸਭ ਤੋਂ ਜ਼ਿਆਦਾ ਦਿੰਦੇ ਆ ਔਰ ਇੱਕ ਐਸਾ ਕਿੱਤਾ ਸਾਡਾ ਕਿ ਜਿਹਦੇ ਨਾਲ ਔਰਤਾਂ ਖੂਬਸੂਰਤ ਹੁੰਦੀਆਂ ਨੇ ਮਾੜੀਆਂ ਨਹੀਂ ਹਰ ਚੀਜ਼ ਦਾ ਘਰ ਘਰ ਦੇ ਵਿਆਹ ਸ਼ਾਦੀਆਂ ਦੇ ਵਿੱਚ ਇਹ ਚੀਜ਼ ਦੀ ਲੋੜ ਪੈਂਦੀ ਹੈ ਇਹਨਾਂ ਨੇ ਸਾਨੂੰ ਸਪੈਸ਼ੀਅਲ ਬਣਾਉਂਤਾ ਇਹਨਾਂ ਸਾਨੂੰ ਤਸਕਰ ਬਣਾਉਂਤਾ ਅਸੀਂ ਇਹਦੇ ਬਾਰੇ ਵੀ ਇਹਨਾਂ ਬਾਰੇ ਕੀ ਕਰਾਂਗੇ ਜਵੇਦ ਖਾਨ ਐਸਐਚਓ ਬਾਲਾ ਉਸ ਨੇ ਸਮਝੌਦਾ ਹਸਬੰਦ ਕੀਤਾ ਅਸੀਂ ਉਹਦੇ ਬਾਰੇ ਵੀ ਸਾਰੇ ਐਕਸ਼ਨ ਸਾਰੇ ਨਾਲ ਵਿੱਚ ਲਾਵਾਂਗੇ ਅਸੀਂ ਥੋੜੇ ਦਿਨਾਂ ਨੂੰ ਪ੍ਰੈਸਾਂ ਉੱਤੇ ਫਿਰ ਸਦਾਂਗੇ ਔਰ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿ ਵਪਾਰੀ ਨੂੰ ਵਪਾਰੀ ਇਹਨਾਂ ਮੋਟਰ ਟੈਕਸ ਦੇ ਨਾਲ ਦੀ ਹੈ ਵਪਾਰੀ ਜੀ ਇਹ ਇਹ ਦੱਸਿਆ ਗਿਆ ਤੁਹਾਡੇ ਨਾਮੇ ਸ਼ਾਹੀ ਜੀ ਨੇ ਕਿ ਇਹ ਪੈਸਾ ਲੈਣਾ ਚਾਹੁੰਦੇ ਨੇ ਜਾਂ ਸਾਡਾ ਵਪਾਰ ਖਤਮ ਕਰਨਾ ਚਾਹੁੰਦੇ ਨੇ ਅਸੀਂ ਬਹੁਤ ਮਿਹਨਤੀ ਇੱਥੇ ਹੁੰਦਾ ਕਿ ਅਗਰ ਅੱਗੇ ਸਾਡੇ ਇੱਥੇ ਟੈਕਸ ਵਾਲੇ ਭਰਾ ਜੀ ਜੀ ਉਹਨਾਂ ਨੇ ਇੱਥੇ ਦੱਸਿਆ 2.5 ਕਿਤਾ ਕੱਢੀ ਜਾਂਦੀ ਹੈ ਇੱਕ ਇੱਕ ਵੀ 2.5 ਕੱਢਦੇ ਆ ਉਤੋਂ ਮਾ ਕੋਲੀ ਬੰਦੀ ਆ ਉਹ ਜੋੜੜਾ ਵਾਲਾ ਵੱਖਰਾ ਬਣਿਆ ਛਲਾਈ ਵਾਲਾ ਬਣਿਆ ਯਾਨੀ ਕਿ ਛੋਟੇ ਛੋਟੇ ਕਾਰੀਗਰ ਕੋਈ 200 ਕਮਾਦਾ ਉਹ 400 ਕਮਾਦਾ ਕੋਈ 500 ਕਮਾਦਾ ਉਹ ਸਾਰਾ ਇਕੱਠਾ ਹੋ ਗਿਆ ਸੀ ਰਿਸਕ ਲੈ ਕੇ ਜਾਂਦੇ ਆ ਉਸ ਤੋਂ ਬਾਅਦ ਸਾਨੂੰ ਪੇਮੈਂਟ ਲੈਣ ਲੱਗਾ ਕੀ ਹਾਲ ਹੁੰਦਾ ਹੈ ਸਾਰੇ ਵਪਾਰੀ ਚੰਗੀ ਤਰ੍ਹਾਂ ਜਾਣਦੇ ਆ ਯਾਨੀ ਕਿ 2% ਵੀ ਰੁਪਈਆ ਸਾਨੂੰ ਘਰੋਂ ਤੱਕ ਬੜੀ ਮੁਸ਼ਕਲ ਮਿਲਦਾ ਹੈ ਔਰ ਇਹ ਸਾਨੂੰ ਸਮਝਦੇ ਪੜੇ ਇੱਕ ਕੰਡੀਸ਼ਨ ਕੁਆਰ ਬਿਸ਼ਾਸ਼ੀ ਕਰ ਸਾਡਾ ਆਇਆ ਸੀ ਸਰਦਾਰ ਜਗਜੀਤ ਸਿੰਘ ਸਹਿਦਗੀ ਹਰਨ ਮਈ ਜੋ ਐਸੀ ਉਹਦੇ ਵਿੱਚ ਇਹ ਹੋਇਆ ਸੀ ਇਸ ਤਰ੍ਹਾਂ ਹੀ ਇਹਨਾਂ ਨੇ ਸਾਨੂੰ ਤਾਂ ਕਰਨਾ ਚਾਲੂ ਕੀਤਾ ਸੀ ਕਈ ਵਾਰੀ ਤੇ ਕੁੜੀਆਂ ਕੱਢਦੇ ਸੀ ਉਦੋਂ ਵੀ ਅਸੀਂ ਉਹਨਾਂ ਦੇ ਜਿਹੜੇ ਸੀਨੀਅਰ ਅਫਸਰ ਦੇ ਅਸੀਂ ਹਰਾਨ ਦੇ ਡੀਸੀਪੀ ਨੂੰ ਮਿਲਾਂਗੇ ਉਹ ਸਾਜੀ ਨੂੰ ਮਿਲਾਂਗੇ ਜਿਹੜੇ ਆ ਕੇ ਸ਼ਬਾਸ਼ੀ ਦੇ ਗਏ ਉਹਨਾਂ ਨੂੰ ਬੱਲੇ ਬੱਲੇ ਐਸਐਚਓ ਸਾਹਿਬ ਉਹ ਤੁਸੀਂ ਗੱਲ ਤੇ ਸੁਣੋ ਸੀਨੀਅਰ ਅਫਸਰ ਦਾ ਮਤਲਬ ਇਹ ਹੁੰਦਾ ਕਿ ਕੋਈ ਬੰਦਾ ਹੈ ਪਹਿਲਾਂ ਮਾਲ ਖੋਲਿਆ ਉਹਦਾ ਹਿਸਾਬ ਤੇ ਪੁੱਛੋ ਇਹਦਾ ਬਿੱਲ ਹੈਗਾ ਇਹ ਕਿਹੜੇ ਬੰਦੇ ਹੈਗੇ ਆ ਇਹ ਪਿੱਛੇ ਮਾਲ ਬੈਠਾ ਜੇ 7 ਰੈਂਡਾ ਮਾਲ ਯਾਨੀ ਕਿ 5 ਕਿਲੋ ਮਾਲ ਦੇ ਵਿੱਚ ਸਿਰਫ 350 ਗ੍ਰਾਮ ਸੋਨਾ ਉਹਨੂੰ 5 ਕਿਲੋ ਮਾਲ ਸੋਨਾ ਕਹਿਤਾ ਸਾਰੇ ਮਾਲ ਨੂੰ ਸੋਨਾ ਹੀ ਕਹਿਤਾ ਦੇਖੋ ਕਿੰਨੇ ਪੜੇ ਲਿਖੇ ਅਣਪਣ ਲੋਕ ਨੇ ਜਿਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਬੋਲ ਸੋਸਟਰ ਕੀ ਨਾਇੰ ਜਵੇਦ ਜਵੇਦ ਖਾਨ ਐਸ ਐਚਓ ਅ ਅੰਮਾਲੇ ਕੱਢਦਾ ਸਾਡੀ ਆ ਗੁਰਜੀਤ ਔਜਲਾ ਜੀ ਐਮਪੀ ਸਾਹਿਬ ਦੇ ਉਹਨਾਂ ਨੇ ਬਵਾਜੇ ਆਏ ਸੀ ਆਪ ਨਹੀਂ ਹੋਏ ਅਸੀਂ ਉਹਨਾਂ ਕੇ ਰਿਕਵੈਸਟ ਕਰਦੇ ਆਂ ਕਿ ਉਹ ਆਪਣੀ ਆਫਸਰ ਗੱਲ ਰੱਖਣ ਅਸੀਂ ਰਵਨੀਤ ਬਿੱਤੂ ਜੀ ਨੂੰ ਵੀ ਰਿਕਵੈਸਟ ਕਰਦੇ ਆਂ ਕਿ ਉਹ ਰੇਲਵੇ ਮੰਤਰੀ ਨੇ ਉਹ ਸਾਡੇ ਵੀ ਸਰੇਰੇ ਬਰਾਜ ਦਾ ਸਰਕਾਰ ਬਰਾਜ ਦਾ ਜਿਹੜਾ ਭਲਾ ਸੋਚਣਗੇ ਅਸੀਂ ਬਿਲਕੁਲ ਨਿਰਪੱਖ ਬੰਦੇ ਆਂ ਔਰ ਬੇਦਰਾ ਕੰਮ ਕਰਦੇ ਆਂ